ਸਭ ਤੋਂ ਵੱਡੀ ਜਿਹੜੀ ਇਸ ਵਕਤ ਜਿਹੜੀ ਪ੍ਰੋਬਲਮ ਹੈਗੀ ਹੈ ਜੀ, ਜਿੱਦਾਂ ਹੀ ਮੌਸਮ ਬਦਲਦਾ ਅਸੀਂ ਇਹ ਸੋਚਦੇ ਵੀ ਹਜੇ ਤਾਂ ਥੋੜ੍ਹੀ ਬਹੁਤ ਗਰਮੀ ਹੈਗੀ ਆ, ਕੱਪੜੇ ਹਜੇ ਠੰਡੇ ਪਾਉਣ ਦੀ ਲੋੜ ਨਹੀਂ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਜੇਕਰ ਕਿਸੇ ਨੂੰ ਨਜ਼ਲਾ ਜ਼ੁਕਾਮ ਲੱਗ ਜੇ ਤਾਂ ਅਸੀਂ ਨਾਲ ਦੀ ਨਾਲ ਪਹਿਲਾ ਕੰਮ ਕੀ ਕਰਦੇ ਹਾਂ?
ਜੀ।
ਦਵਾਈਆਂ ਵੱਲ ਭੱਜਦੇ ਹਾਂ। ਜਿਹੜੀ ਵੀ ਤੁਸੀਂ ਦਵਾਈ ਲੈ ਰਹੇ ਹੋ, ਸਮੇਂ ਅਨੁਸਾਰ, ਵਕਤ ਅਨੁਸਾਰ ਜੇ ਚੀਜ਼ਾਂ ਕੁਦਰਤ ਆਪਦਾ ਰੂਪ ਨਾ ਫੜਨ ਤਾਂ ਫਿਰ ਤਾਂ ਕਦੇ ਬੰਦਾ ਬੁੱਢਾ ਵੀ ਨਾ ਹੋਵੇ।
ਹੂੰ ਹੂੰ
ਪਰ ਕਿਉਂਕਿ ਉਹ ਕੁਦਰਤ ਆਪਦੇ ਸਮੇਂ ਅਨੁਸਾਰ, ਟਾਈਮ ਅਨੁਸਾਰ ਉਹ ਚੀਜ਼ਾਂ ਬਦਲ ਰਹੀਆਂ ਨੇ, ਕੁਛ ਚੀਜ਼ ਟੁੱਟ ਰਹੀ ਹੈ, ਕੁਛ ਚੀਜ਼ ਨਵੀਂ ਪੈਦਾ ਹੋ ਰਹੀ ਹੈ। ਦਿੱਕਤ ਕਿੱਥੇ ਹੁੰਦੀ ਹੈ? ਅਸੀਂ ਸ਼ਾਵਰ ਲੈਣ ਜਾਂਦੇ ਹਾਂ, ਕਿਹੜਾ ਸ਼ਾਵਰ ਲੈਂਦੇ ਹਾਂ ਜੀ ਅਸੀਂ?
ਹੂੰ
ਗਰਮ।
ਹੂੰ
ਹੀਟਰ ਚੱਲਣ ਲੱਗ ਗਏ, ਗੀਜ਼ਰ ਚੱਲਣ ਲੱਗ ਗਏ।
ਹੂੰ
ਤੁਸੀਂ ਗੀਜ਼ਰ ਵਾਲੇ ਪਾਣੀ ਦੇ ਵਿੱਚ ਸ਼ਾਵਰ ਲੈ ਕੇ ਨਿਕਲੋ, ਤੁਹਾਨੂੰ ਆਪ ਨੂੰ ਬਾਹਰ ਨਿਕਲਦੇ ਸਾਰ ਠੰਡ ਲੱਗਣ ਲੱਗ ਜੂਗੀ।
ਹੂੰ
ਤੇ ਮੇਰੇ ਕਹਿਣ ਦੇ ਉੱਤੇ ਬਿਲਕੁਲ ਠੰਡਾ ਪਾਣੀ, ਚਿਲਡ, ਉਹ ਪਾਣੀ ਦੇ ਨਾਲ ਨਹਾਉਣਾ ਸ਼ੁਰੂ ਕਰ ਦਿਓ।
ਹੂੰ
ਜਿੱਦਾਂ ਹੀ ਤੁਸੀਂ ਬਾਹਰ ਨਿਕਲੋਗੇ ਤੁਹਾਨੂੰ ਸਾਰਾ ਐ ਦੁਨੀਆ ਕਹੂਗੀ ਇੱਥੇ ਠੰਡ ਹੋਈ ਪਈ ਆ, ਤੁਸੀਂ ਕਹੋਗੇ ਠੀਕ ਠਾਕ ਹੀ ਤਾਂ ਹੈ, ਏਡੀ ਕੋਈ ਠੰਡ ਨਹੀਂ।
ਹੂੰ ਹੂੰ
ਉਹਦੇ ਨਾਲ ਕੀ ਆ, ਅੱਗੇ ਆਪਣੇ ਕੋਲੇ ਗੀਜ਼ਰਾਂ ਵਾਲੇ ਸੈਟਅਪ ਨਹੀਂ ਸੀਗੇ। ਅੱਗੇ ਆਪਣੇ ਕੋਲੇ ਹੁਣ ਜੇ ਆਪਾਂ ਥੋੜ੍ਹੇ ਟਾਈਮ ਪਹਿਲਾਂ ਦੀ ਗੱਲ ਕਰੀਏ ਤਾਂ ਲੋਕ ਭੱਠੀ ਦੇ ਉੱਤੇ ਪਾਣੀ ਗਰਮ ਕਰਕੇ ਉਹਦੇ ਨਾਲ ਨਹਾਉਂਦੇ ਹੁੰਦੇ ਸੀਗੇ। ਇੱਕ ਬਾਲਟੀ ਗਰਮ ਹੁੰਦੀ ਸੀ, ਇੱਕ ਠੰਡੇ ਦੀ ਹੁੰਦੀ ਸੀ। ਜਦੋਂ ਦੋਨਾਂ ਨੇ ਇੱਕ ਬਾਲਟੀ 'ਚ ਪਾਉਂਦੇ ਸੀ ਤਾਂ ਕੋਸਾ ਜਿਹਾ ਪਾਣੀ ਹੋ ਜਾਂਦਾ ਸੀ, ਜਿਹਦੇ ਨਾਲ ਤੁਹਾਡੇ ਸਰੀਰ ਦੀ ਤਾਸੀਰ, ਤੁਹਾਡੀ ਬਾਡੀ ਦੇ ਉੱਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਟੈਕ ਨਹੀਂ ਆਉਂਦਾ ਸੀ।
ਹੂੰ ਹੂੰ ਹੂੰ
ਹੁਣ ਸਭ ਤੋਂ ਵੱਡੀ ਕਲਾਕਾਰੀ ਕੀ ਹੋ ਗਈ? ਪਹਿਲੀ ਗੱਲ, ਜਿੱਦਾਂ ਹੀ ਮੌਸਮ ਬਦਲਦਾ, ਠੰਡਾ ਮੌਸਮ ਆਉਂਦਾ, ਤੁਹਾਡੀ ਡਾਈਟ ਦੇ ਵਿੱਚੋਂ ਸਭ ਤੋਂ ਵੱਧ ਚੀਜ਼ ਜਿਹੜੀ ਜ਼ਰੂਰੀ ਆ ਉਹ ਹੈਗਾ ਪਾਣੀ।
ਹੂੰ ਹੂੰ
ਪਾਣੀ ਪੀਣ ਦਾ ਹੀ ਨਹੀਂ ਜੀਅ ਕਰਦਾ, ਠੰਡਾ ਪਾਣੀ ਪੀਵੇ ਕੌਣ?
ਹੂੰ
ਨਾਰਮਲ ਪਾਣੀ ਆ ਗਿਆ ਫਿਰ ਪੀਣ ਦਾ ਨਹੀਂ ਜੀਅ ਕਰਦਾ।
ਹੂੰ
ਤੁਸੀਂ ਇੱਕ ਮੇਰੇ ਕਹਿਣ ਤੇ ਪ੍ਰੈਕਟੀਕਲ ਐਗਜ਼ਾਮਪਲ ਕਰ ਲਿਓ।
ਜੀ।
ਪੂਰੇ ਦਿਨ ਦੇ ਵਿੱਚ ਆਪਾਂ ਕਿੰਨੇ ਗਲਾਸ ਪਾਣੀ ਪੀਂਦੇ ਹਾਂ, ਆਪਾਂ ਇਹੀ ਨੋਟ ਕਰਕੇ ਦੇਖ ਲਿਓ ਤੇ ਤੁਸੀਂ ਦੇਖੋਗੇ ਵੀ ਜ਼ਿਆਦਾਤਰ ਲੋਕਾਂ ਦੇ ਸਿਚੁਏਸ਼ਨ ਇਹ ਹੋਊਗੀ ਵੀ ਜੇ ਅਸੀਂ ਚਾਰ ਪੰਜ ਗਲਾਸ ਪਾਣੀ ਪੀਂਦੇ, ਇਹ ਤੋਂ ਬਾਅਦ ਅਸੀਂ ਪਾਣੀ ਨਹੀਂ ਪੀਂਦੇ।
ਹੂੰ
ਹਾਲਾਂਕਿ ਪਝੱਤਰ ਪਰਸੈਂਟ, ਸੱਤਰ ਤੋਂ ਪਝੱਤਰ ਪਰਸੈਂਟ ਧਰਤੀ ਤੇ ਵੀ ਤੇ ਬੰਦੇ ਦੇ ਸਰੀਰ ਦੇ ਵਿੱਚ ਵੀ ਪਾਣੀ ਹੈ।
ਹੂੰ
ਜੇ ਤੁਹਾਡੀ ਸਰੀਰ ਨੂੰ ਉਹ ਜਿਹੜਾ ਲਿਕੁਇਡ ਚਾਹੀਦਾ, ਗੁੱਡ ਕੁਆਲਿਟੀ ਲਿਕੁਇਡ ਚਾਹੀਦਾ, ਉਹ ਨਹੀਂ ਮਿਲੂਗਾ ਤਾਂ ਉਹ ਤੁਹਾਡੀ ਬਾਡੀ ਦੇ ਆਰਗਨਸ ਛੱਡੋ, ਹਾਰਟ ਫੇਲੀਅਰ ਤੱਕ ਕਰ ਸਕਦਾ।
ਹੂੰ
ਆਪਾਂ ਤਾਂ ਆਰਗਨਸ ਦੀ ਗੱਲ ਕਰ ਰਹੇ ਨਾ, ਆਰਗਨਸ ਛੱਡ ਦੋ, ਇਹ ਤਾਂ ਹਾਰਟ ਫੇਲੀਅਰ ਤੱਕ, ਬ੍ਰੇਨ ਹੈਮਰੇਜ ਵਰਗੀ ਸਿਚੁਏਸ਼ਨਸ ਵੀ ਬਿਲਡ ਕਰ ਸਕਦਾ।
ਜੀ ਜੀ ਜੀ। ਹੂੰ
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਹੋ, ਉਮੀਦ ਇਹੀ ਕਰਦੇ ਆ ਵੀ ਤੁਸੀਂ ਬਿਲਕੁਲ ਤੰਦਰੁਸਤ ਹੋਵੋਗੇ, ਠੰਡ ਤੋਂ ਬਚੇ ਹੋਏ ਹੋਵੋਗੇ ਤੇ ਤੰਦਰੁਸਤੀ ਦੇ ਵਿੱਚ ਹੀ ਸਾਡੀ ਵੀਡੀਓ ਦੇਖ ਰਹੇ ਹੋਵੋਗੇ।
ਹੂੰ
ਸਭ ਤੋਂ ਵੱਡੀ ਜਿਹੜੀ ਇਸ ਵਕਤ ਜਿਹੜੀ ਪ੍ਰੋਬਲਮ ਹੈਗੀ ਹੈ ਜੀ, ਜਿੱਦਾਂ ਹੀ ਮੌਸਮ ਬਦਲਦਾ ਅਸੀਂ ਇਹ ਸੋਚਦੇ ਵੀ ਹਜੇ ਤਾਂ ਥੋੜ੍ਹੀ ਬਹੁਤ ਗਰਮੀ ਹੈਗੀ ਆ, ਕੱਪੜੇ ਹਜੇ ਠੰਡੇ ਪਾਉਣ ਦੀ ਲੋੜ ਨਹੀਂ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਜੇਕਰ ਕਿਸੇ ਨੂੰ ਨਜ਼ਲਾ ਜ਼ੁਕਾਮ ਲੱਗ ਜੇ ਤਾਂ ਅਸੀਂ ਨਾਲ ਦੀ ਨਾਲ ਪਹਿਲਾ ਕੰਮ ਕੀ ਕਰਦੇ ਹਾਂ?
ਜੀ।
ਦਵਾਈਆਂ ਵੱਲ ਭੱਜਦੇ ਹਾਂ।
ਹੂੰ
ਤਾਂ ਮੇਰੇ ਮੁਤਾਬਕ ਜਿਹੜੀ ਵੀ ਤੁਸੀਂ ਦਵਾਈ ਲੈ ਰਹੇ ਹੋ, ਸਮੇਂ ਅਨੁਸਾਰ, ਵਕਤ ਅਨੁਸਾਰ ਜੇ ਚੀਜ਼ਾਂ ਕੁਦਰਤ ਆਪਦਾ ਰੂਪ ਨਾ ਫੜਨ ਤਾਂ ਫਿਰ ਤਾਂ ਕਦੇ ਬੰਦਾ ਬੁੱਢਾ ਵੀ ਨਾ ਹੋਵੇ।
ਹੂੰ
ਪਰ ਕਿਉਂਕਿ ਉਹ ਕੁਦਰਤ ਆਪਦੇ ਸਮੇਂ ਅਨੁਸਾਰ, ਟਾਈਮ ਅਨੁਸਾਰ ਉਹ ਚੀਜ਼ਾਂ ਬਦਲ ਰਹੀਆਂ ਨੇ, ਕੁਝ ਚੀਜ਼ ਟੁੱਟ ਰਹੀ ਹੈ, ਕੁਝ ਚੀਜ਼ ਨਵੀਂ ਪੈਦਾ ਹੋ ਰਹੀ ਹੈ, ਤੇ ਜਿਹੜਾ ਜ਼ੁਕਾਮ ਹੋ ਗਿਆ, ਨਜ਼ਲਾ ਹੋ ਗਿਆ, ਇਹ ਚੀਜ਼ਾਂ ਲੱਗਣੀਆਂ ਜ਼ਰੂਰੀ ਨੇ।
ਠੀਕ ਹੈ।
ਪਰ ਉਹਦੇ ਨਾਲ ਨਾਲ ਦਿੱਕਤ ਕਿੱਥੇ ਹੁੰਦੀ ਹੈ? ਅਸੀਂ ਸ਼ਾਵਰ ਲੈਣ ਜਾਂਦੇ ਹਾਂ, ਕਿਹੜਾ ਸ਼ਾਵਰ ਲੈਂਦੇ ਹਾਂ ਜੀ ਅਸੀਂ? ਗਰਮ।
ਹੂੰ
ਹੀਟਰ ਚੱਲਣ ਲੱਗ ਗਏ, ਗੀਜ਼ਰ ਚੱਲਣ ਲੱਗ ਗਏ।
ਹੂੰ
ਤੁਸੀਂ ਗੀਜ਼ਰ ਵਾਲੇ ਪਾਣੀ ਦੇ ਵਿੱਚ ਸ਼ਾਵਰ ਲੈ ਕੇ ਨਿਕਲੋ, ਤੁਹਾਨੂੰ ਆਪ ਨੂੰ ਬਾਹਰ ਨਿਕਲਦੇ ਸਾਰ ਠੰਡ ਲੱਗਣ ਲੱਗ ਜੂਗੀ।
ਹੂੰ
ਤੇ ਮੇਰੇ ਕਹਿਣ ਦੇ ਉੱਤੇ ਬਿਲਕੁਲ ਠੰਡਾ ਪਾਣੀ, ਚਿਲਡ, ਉਹ ਪਾਣੀ ਦੇ ਨਾਲ ਨਹਾਉਣਾ ਸ਼ੁਰੂ ਕਰ ਦਿਓ।
ਹੂੰ।
ਜਿੱਦਾਂ ਹੀ ਤੁਸੀਂ ਬਾਹਰ ਨਿਕਲੋਗੇ, ਤੁਹਾਨੂੰ ਸਾਰਾ ਐ ਦੁਨੀਆ ਕਹੂਗੀ ਇੱਥੇ ਠੰਡ ਹੋਈ ਪਈ ਆ, ਤੁਸੀਂ ਕਹੋਗੇ ਠੀਕ ਠਾਕ ਹੀ ਤਾਂ ਹੈ, ਏਡੀ ਕੋਈ ਠੰਡ ਨਹੀਂ।
ਹੂੰ
ਉਹਦੇ ਨਾਲ ਕੀ ਆ, ਅੱਗੇ ਆਪਣੇ ਕੋਲੇ ਗੀਜ਼ਰਾਂ ਵਾਲੇ ਸੈਟਅਪ ਨਹੀਂ ਸੀਗੇ। ਅੱਗੇ ਆਪਣੇ ਕੋਲੇ ਹੁਣ ਜੇ ਆਪਾਂ ਥੋੜੇ ਟਾਈਮ ਪਹਿਲਾਂ ਦੀ ਗੱਲ ਕਰੀਏ ਤਾਂ ਲੋਕ ਭੱਠੀ ਦੇ ਉੱਤੇ ਪਾਣੀ ਗਰਮ ਕਰਕੇ ਉਹਦੇ ਨਾਲ ਨਹਾਉਂਦੇ ਹੁੰਦੇ ਸੀਗੇ।
ਹੂੰ।
ਤੇ ਉਹਦੇ ਨਾਲ ਵੀ ਕੀ ਕਰਦੇ ਹੁੰਦੇ ਸੀ, ਇੱਕ ਬਾਲਟੀ ਗਰਮ ਹੁੰਦੀ ਸੀ, ਇੱਕ ਠੰਡੇ ਦੀ ਹੁੰਦੀ ਸੀ। ਜਦੋਂ ਦੋਨਾਂ ਨੇ ਇੱਕ ਬਾਲਟੀ 'ਚ ਪਾਉਂਦੇ ਸੀ ਤਾਂ ਕੋਸਾ ਜਿਹਾ ਪਾਣੀ ਹੋ ਜਾਂਦਾ ਸੀ, ਜਿਹਦੇ ਨਾਲ ਤੁਹਾਡੇ ਸਰੀਰ ਦੀ ਤਾਸੀਰ, ਤੁਹਾਡੀ ਬਾਡੀ ਦੇ ਉੱਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਟੈਕ ਨਹੀਂ ਆਉਂਦਾ ਸੀ।
ਹੂੰ ਹੂੰ
ਹੁਣ ਸਭ ਤੋਂ ਵੱਡੀ ਕਲਾਕਾਰੀ ਕੀ ਹੋ ਗਈ? ਪਹਿਲੀ ਗੱਲ, ਜਿੱਦਾਂ ਹੀ ਮੌਸਮ ਬਦਲਦਾ, ਠੰਡਾ ਮੌਸਮ ਆਉਂਦਾ, ਤੁਹਾਡੀ ਡਾਈਟ ਦੇ ਵਿੱਚੋਂ ਸਭ ਤੋਂ ਵੱਧ ਚੀਜ਼ ਜਿਹੜੀ ਜ਼ਰੂਰੀ ਆ, ਉਹ ਹੈਗਾ ਪਾਣੀ।
ਠੀਕ ਹੈ।
ਖਤਮ।
ਹੂੰ।
ਪਾਣੀ ਪੀਣ ਦਾ ਹੀ ਨਹੀਂ ਜੀ ਕਰਦਾ।
ਹੂੰ।
ਠੰਡਾ ਪਾਣੀ ਪੀਵੇ ਕੌਣ? ਨਾਰਮਲ ਪਾਣੀ ਆ ਗਿਆ, ਫਿਰ ਪੀਣ ਦਾ ਨਹੀਂ ਜੀ ਕਰਦਾ। ਤੁਸੀਂ ਇੱਕ ਮੇਰੇ ਕਹਿਣ ਤੇ ਪ੍ਰੈਕਟੀਕਲ ਐਗਜ਼ਾਮਪਲ ਕਰ ਲਿਓ।
ਜੀ।
ਪੂਰੇ ਦਿਨ ਦੇ ਵਿੱਚ ਆਪਾਂ ਕਿੰਨੇ ਗਲਾਸ ਪਾਣੀ ਪੀਂਦੇ ਆ, ਆਪਾਂ ਇਹੀ ਨੋਟ ਕਰਕੇ ਦੇਖ ਲਿਓ, ਤੇ ਤੁਸੀਂ ਦੇਖੋਗੇ ਵੀ ਜ਼ਿਆਦਾਤਰ ਲੋਕਾਂ ਦੇ ਸਿਚੁਏਸ਼ਨ ਇਹ ਹੋਊਗੀ ਵੀ ਜੇ ਅਸੀਂ ਚਾਰ ਪੰਜ ਗਲਾਸ ਪਾਣੀ ਪੀਂਦੇ, ਇਹ ਤੋਂ ਬਾਅਦ ਅਸੀਂ ਪਾਣੀ ਨਹੀਂ ਪੀਂਦੇ।
ਹੂੰ।
ਹਾਲਾਂਕਿ ਪਝੱਤਰ ਪਰਸੈਂਟ, ਸੱਤਰ ਤੋਂ ਪਝੱਤਰ ਪਰਸੈਂਟ ਧਰਤੀ ਤੇ ਵੀ ਤੇ ਬੰਦੇ ਦੇ ਸਰੀਰ ਦੇ ਵਿੱਚ ਵੀ ਪਾਣੀ ਹੈ।
ਹੂੰ।
ਇਹਦਾ ਮਤਲਬ ਜੇ ਤੁਹਾਡੀ ਸਰੀਰ ਨੂੰ ਉਹ ਜਿਹੜਾ ਲਿਕੁਇਡ ਚਾਹੀਦਾ, ਗੁੱਡ ਕੁਆਲਿਟੀ ਲਿਕੁਇਡ ਚਾਹੀਦਾ, ਉਹ ਨਹੀਂ ਮਿਲੂਗਾ ਤਾਂ ਉਹ ਤੁਹਾਡੀ ਬਾਡੀ ਦੇ ਆਰਗਨਸ ਛੱਡੋ, ਹਾਰਟ ਫੇਲੀਅਰ ਤੱਕ ਕਰ ਸਕਦਾ। ਆਪਾਂ ਤਾਂ ਆਰਗਨਸ ਦੀ ਗੱਲ ਕਰ ਰਹੇ ਨਾ।
ਜੀ ਜੀ ਜੀ।
ਆਰਗਨਸ ਛੱਡ ਦੋ, ਇਹ ਤਾਂ ਹਾਰਟ ਫੇਲੀਅਰ ਤੱਕ, ਬ੍ਰੇਨ ਹੈਮਰੇਜ ਵਰਗੀ ਸਿਚੁਏਸ਼ਨਸ ਵੀ ਬਿਲਡ ਕਰ ਸਕਦਾ। ਸਭ ਤੋਂ ਵੱਡਾ ਰੀਜ਼ਨ ਇਹੀ ਹੈ ਫਰੂਕੀ ਜੀ, ਆਪਣੀ ਡਾਈਟ ਦੇ ਵਿੱਚ ਪਾਣੀ ਦੀ ਮਾਤਰਾ ਬਿਲਕੁਲ ਜ਼ੀਰੋ ਹੈ।
ਠੀਕ ਹੈ।
ਜੋ ਖਾਣਾ ਸੋਲਿਡ ਖਾਣਾ। ਉਸ ਤੋਂ ਬਾਅਦ ਸਭ ਤੋਂ ਵੱਡੀ ਪ੍ਰੋਬਲਮ ਕੀ ਆ? ਤੁਸੀਂ ਖਾਣਾ ਕੀ ਆ, ਤੁਹਾਡੀ ਲਾਈਫ ਸਟਾਈਲ ਬਹੁਤ ਬਿਜ਼ੀ ਆ। ਉਸ ਤੋਂ ਬਾਅਦ ਤੁਸੀਂ ਜੋ ਖਾਣਾ, ਲੇਡੀਜ਼ ਦੇ ਵਿੱਚ ਤੁਸੀਂ ਇੱਕ ਚੀਜ਼ ਦੇਖੋਗੇ, ਸਿਆਲ ਆ ਗਈ, ਕਿਚਨ 'ਚ ਖੜੇ ਹੋਣ ਦਾ ਜੀ ਨਹੀਂ ਕਰਦਾ, ਕੱਪੜੇ ਧੋਣ ਦਾ ਜੀ ਨਹੀਂ ਕਰਦਾ, ਘਰੋਂ ਬਾਹਰ ਜਾਣ ਦਾ ਜੀ ਨਹੀਂ ਕਰਦਾ।
ਹੂੰ
ਸਿਰਫ ਰਜਾਈ ਲੈ ਕੇ ਚਾਹ ਹੋਵੇ, ਰਸ ਹੋਵੇ, ਨਾਲ ਟੀਵੀ ਲੱਗਿਆ ਹੋਵੇ ਤੇ ਚੱਲੀ ਚੱਲੇ ਕੰਮ। ਮੈਂ ਇਹ ਨਹੀਂ ਕਹਿੰਦਾ ਵੀ ਚਾਹ ਮਾੜੀ ਆ, ਮੈਂ ਇਹ ਨਹੀਂ ਕਹਿੰਦਾ ਰਸ ਮਾੜੇ ਆ। ਮਾੜਾ ਕੀ ਹੈ ਵੀ ਤੁਸੀਂ ਉਸ ਤੋਂ ਬਾਅਦ ਜਦੋਂ ਜੋ ਖਾ ਪੀ ਰਹੇ ਹੋ ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਰੋਜ਼ਾਨਾ ਲਾਈਫ ਸਟਾਈਲ ਬਾਕੀ ਛੇ ਮਹੀਨੇ, ਨੌਂ ਮਹੀਨੇ ਚੱਲਦੀ ਆਈ ਆ, ਉਹਨੇ ਹੀ ਬੰਦ ਕਰਤਾ, ਤੇ ਉਸ ਤੋਂ ਬਾਅਦ ਬੰਦਾ ਕਹਿੰਦਾ ਇਹ ਲੀਵਰ 'ਚ ਨੁਕਸ ਲੱਗਦਾ ਮੈਨੂੰ ਪੈ ਗਿਆ। ਤੇ ਗੁਰੂ ਜੀ, ਤੁਹਾਡੀ ਸਾਰੀ ਜ਼ਿੰਦਗੀ ਦੇਖੋ ਤੁਸੀਂ, ਪੂਰੀ ਦਸ਼ਾ ਬਦਲਤੀ।
ਜੀ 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 ਜੀ।
ਪੂਰੀ ਜ਼ਿੰਦਗੀ ਦੀ ਦਸ਼ਾ ਬਦਲਤੀ। ਬਹੁਤ ਸਾਰੇ ਪ੍ਰੈਕਟੀਕਲ ਐਕਸਪੈਰੀਮੈਂਟ ਹੋਏ ਨੇ ਫਰੂਕੀ ਜੀ ਕੋਲਡ ਸ਼ਾਵਰ ਦੇ ਨਾਲ।
ਹੂੰ
ਜਿਹੜੇ ਲੋਕਾਂ ਦੀ ਇਮਿਊਨਿਟੀ ਲੋ ਸੀਗੀ, ਉਹਨਾਂ ਨੂੰ ਕੋਲਡ ਸ਼ਾਵਰ ਦੇਣਾ ਸ਼ੁਰੂ ਕਰਤਾ ਜੀ।
ਹੂੰ ਹੂੰ।
ਤੇ ਉਹ ਬੰਦੇ ਫੁੱਲ ਡੇ ਐਕਟਿਵ ਰਹਿੰਦੇ ਸੀਗੇ, ਫੁੱਲ ਡੇ ਬ੍ਰੇਨ ਐਕਟਿਵ ਰਹਿੰਦਾ ਸੀ।
ਹੂੰ
ਜਦੋਂ ਤੁਸੀਂ ਕੋਲਡ ਸ਼ਾਵਰ ਲੈ ਲੈਣੇ, ਸਭ ਤੋਂ ਪਹਿਲੀ ਚੀਜ਼ ਕੀ ਹੁੰਦੀ ਹੈ ਜੀ? ਤੁਸੀਂ ਪੂਰੇ ਦਿਨ ਦੇ ਵਿੱਚ ਇੱਕ ਛੋਟਾ ਜਿਹਾ ਨੁਕਤਾ ਤੁਸੀਂ ਸਾਰੇ ਜਣੇ ਪਰਖ ਕੇ ਦੇਖ ਲਿਓ, ਜਿੰਨੇ ਜਾਣੇ ਇਸ ਵੀਡੀਓ ਨੂੰ ਇਸ ਵਕਤ ਦੇਖ ਰਹੇ ਹੋ, ਇੱਕ ਪ੍ਰੈਕਟੀਕਲ ਚੀਜ਼ ਅਜਮਾ ਕੇ ਦੇਖਿਓ।
ਹੂੰ ਹੂੰ ਹੂੰ
ਤੁਸੀਂ ਜਦੋਂ ਪੂਰੇ ਦਿਨ ਦੇ ਵਿੱਚ ਇਹੋ ਜਿਹੀ ਕਿਹੜੀ ਮੂਵਮੈਂਟ ਆਉਂਦੀ ਆ ਜਦੋਂ ਤੁਹਾਨੂੰ ਐਸਾ ਹੁੰਦਾ? ਇੱਕ ਮੂਵਮੈਂਟ ਦੱਸੋ ਜੀ, ਪੂਰੇ ਦਿਨ ਦੇ ਵਿੱਚ ਇਹੋ ਜਿਹੀ ਮੂਵਮੈਂਟ ਹੋਵੇ ਤੁਹਾਡੀ ਲਾਈਫ 'ਚ?
ਕੋਈ ਨਹੀਂ।
ਕੋਈ ਨਹੀਂ ਹੈਗੀ। ਮੇਰੇ ਕਹਿਣ ਤੇ ਸਵੇਰੇ ਕੋਲਡ ਸ਼ਾਵਰ ਲੈਣਾ ਸ਼ੁਰੂ ਕਰ ਦਿਓ, ਠੰਡੇ ਸ਼ਾਵਰ ਨਾਲ ਨਹਾਉਣਾ ਸ਼ੁਰੂ ਕਰ ਦਿਓ, ਵਰਕਆਊਟ ਕਰੋ ਸਵੇਰੇ ਅੱਧਾ ਘੰਟਾ, ਪੰਤਾਲੀ ਮਿੰਟ ਸੈਰ ਹੀ ਕਰ ਲਓ।
ਹੂੰ ਹੂੰ ਹੂੰ
ਜਿੰਨੇ ਗਰਮ ਕੱਪੜੇ ਪਾਣੇ ਉਨੇ ਗਰਮ ਕੱਪੜੇ ਪਾ ਕੇ ਜਾ ਕੇ ਸੈਰ ਕਰਿਓ।
ਹੂੰ
ਘਰੇ ਹੀ ਆ ਕੇ ਜਦੋਂ ਤੁਹਾਡਾ ਮੁੜਕਾ ਸੁੱਕ ਗਿਆ, ਨਾਲ ਦੀ ਨਾਲ ਠੰਡਾ ਚਿਲਡ ਪਾਣੀ ਦੇ ਵਿੱਚ ਤੁਸੀਂ ਜਾ ਕੇ ਸ਼ਾਵਰ ਲਓ।
ਅੱਛਾ।
ਤੁਹਾਡਾ ਸਰੀਰ ਦਾ ਪਹਿਲਾ ਰਿਸਪੌਂਸ ਪਤਾ ਕੀ ਹੋਊਗਾ ਜੀ? ਐਂ ਜਾਂਦਾ ਜੀ ਹੌਂਕਾ ਅੰਦਰ।
<laughs>
ਤੁਸੀਂ ਸੋਚ ਕੇ ਦੇਖੋ, ਉਸ ਵਕਤ ਜਿਹੜੀ ਉਹ ਸਾਹ ਤੁਹਾਡੇ ਸਰੀਰ ਦੇ ਵਿੱਚ ਗਿਆ, ਉਹ ਤੁਹਾਡੇ ਦਿਮਾਗ ਲਈ, ਤੁਹਾਡੇ ਹਾਰਟ ਲਈ, ਤੁਹਾਡੇ ਬਾਡੀ ਦੇ ਇੱਕ ਇੱਕ ਔਰਗਨ ਨੂੰ ਇੱਕ ਇਸ ਤਰ੍ਹਾਂ ਦੇ ਜ਼ੋਨ 'ਚ ਆ ਗਿਆ ਵੀ ਉਹਨੂੰ ਹੁਣ ਠੰਡੇ ਪਾਣੀ ਦੇ ਵਿੱਚ ਜਾਂਦੇ ਸਾਰ ਇੱਕ ਅਟੈਕ ਫਾਰਮ ਮਿਲੀ।
ਹੂੰ
ਉਹ ਅਟੈਕ ਫਾਰਮ ਦੇ ਵਿੱਚ ਉਹਨੂੰ ਆਕਸੀਜਨ ਦੀ ਡਿਮਾਂਡ ਹੋਰ ਵੱਧ ਗਈ ਵੀ ਛੇਤੀ ਛੇਤੀ ਮੈਨੂੰ ਆਕਸੀਜਨ ਦਿਓ, ਮੇਰੇ ਤੇ ਕੋਈ ਅਟੈਕ ਨਾ ਹੋ ਜੇ।
ਹੂੰ ਹੂੰ
ਉਹ ਜਦੋਂ ਉਧਰ ਨੂੰ ਤੁਰਿਆ, ਤੁਸੀਂ ਨਾਲ ਹੀ ਸਾਹ ਖਿੱਚਿਆ, ਉਹ ਸਾਹ ਸਾਰਾ A to Z ਤੁਹਾਡੀ ਬਾਡੀ ਦੇ ਵਿੱਚ ਜ਼ਬਰਦਸਤ ਲੈਵਲ ਤੇ ਡਿਲੀਵਰ ਹੁੰਦਾ। ਐਕਸਟਰੀਮ ਪ੍ਰੋ ਲੈਵਲ ਦੇ ਜਿਹੜੇ ਐਥਲੀਟਸ ਹੋਏ ਨੇ, ਅਸੀਂ ਤਾਂ ਵੈਦ ਹਾਂ ਬਹੁਤ ਛੋਟੇ ਪੰਜਾਬ ਦੇ ਵਿੱਚ ਬੈਠ ਕੇ ਅਸੀਂ ਤਾਂ ਗੇਮਾਂ ਜਿਹੜੀਆਂ ਲੋਕਾਂ ਨੂੰ ਦੱਸੀ ਜਾਂਦੇ ਵੀ ਤੁਸੀਂ ਐਂ ਕਰ ਲਓ, ਅਸ਼ਵਗੰਧਾ ਦੇ ਆਹ ਫਾਇਦੇ ਨੇ, ਯੋਹਾਂਬੇ ਦੇ ਆਹ ਫਾਇਦੇ ਨੇ, ਟੌਂਕਾ ਟਲੀ ਦੇ ਇਹ ਫਾਇਦੇ ਨੇ, ਜਾਂ ਜਿਹੜਾ ਆਪਣਾ ਹੋ ਗਿਆ ਹੋਰਨੀ ਗੋਡ ਵੀਡ ਹੋ ਗਈ, ਵੀ ਇਹਨਾਂ ਚੀਜ਼ਾਂ ਦੇ ਆਹ ਫਾਇਦੇ ਨੇ।
ਹੂੰ
ਅਸੀਂ ਤਾਂ ਇੰਨ- ਇੱਥੇ ਤੱਕ ਹੀ ਸੀਮਤ ਆ। ਨਹੀਂ, ਜਿਹੜੇ ਬਾਹਰਲੇ ਐਥਲੀਟ ਨੇ ਉਹ ਇਹਨਾਂ ਚੀਜ਼ਾਂ ਦੀ ਫਾਇਦੇ ਲੈ ਰਹੇ ਨੇ।
ਹੂੰ ਹੂੰ
ਉਹ ਠੰਡੇ ਪਾਣੀ ਦੇ ਨਾਲ ਨਹਾਉਂਦੇ ਨੇ, ਉਹ ਯੋਗ ਕਰਦੇ ਨੇ।
ਹੂੰ
ਉਹ ਕਹਿੰਦੇ ਤੁਹਾਡੀ ਸਾਰੀ ਕੁੰਡਲਣੀ ਇੱਕ ਜਿਹੀ ਇੱਕ ਬਰਾਬਰ ਹੋ ਜੇ। ਜੇ ਕਿਤੇ ਤੁਹਾਡੀ ਸਾਰੀ ਕੁੰਡਲਣੀ ਇੱਕ ਬਰਾਬਰ ਹੋ ਗਈ, ਤੁਸੀਂ ਗੱਲਾਂ ਹੀ ਛੱਡ ਦਿਓ।
ਹੂੰ ਕੀ ਬਾਤ ਹੈ।
ਕੁਛ ਲੋਕ ਦਿੱਲੀ ਦੇ ਵਿੱਚ ਇਸ ਟਾਈਮ, ਜੇਕਰ ਤੁਸੀਂ ਜਾਣਦੇ ਹੋ ਸ਼ਾਇਦ, ਉਹਨਾਂ ਬੰਦਿਆਂ ਦੇ ਵਿੱਚ ਤਾਕਤ, ਉਹ ਆਪਦੇ ਹੱਥ ਦੇ ਵਿੱਚੋਂ ਸੇਕ ਪੈਦਾ ਕਰ ਸਕਦੇ ਆ।
ਹੂੰ ਹੂੰ
ਉਹਨਾਂ ਨੇ ਐਂ ਕਰਨਾ, ਇਹ ਤਪੱਸਿਆ, ਉਹ ਤਪੱਸਿਆ ਕਰਕੇ, ਪ੍ਰੈਕਟਿਸ ਕਰਕੇ ਉਹਨਾਂ ਨੇ ਇੰਨੀ ਆਪਦੀ ਐਨਰਜੀ ਨੂੰ ਕਨਵਰਟ ਕੀਤਾ ਹੋਇਆ ਵੀ ਉਹ ਐਂ ਕਰਦੇ ਆ, ਜਿੱਦਾਂ ਹੀ ਉਹਨਾਂ ਨੇ ਐਂ ਕਰਨਾ, ਉਹ ਸੇਕ ਥੱਲੇ ਦਿਖਣ ਲੱਗ ਜਾਂਦੀ, ਟੇਬਲ ਦੇ ਉੱਤੇ ਭਾਫ ਦਿਖਣ ਲੱਗ ਜਾਂਦੀ ਵੀ ਆ ਗਈ ਭਾਫ।
ਹੂੰ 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 ਹੂੰ
ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕ ਕਹਿੰਦੇ ਆ ਨਾ ਜੀ ਸਾਨੂੰ ਰਹਿੰਦੀ ਆ ਕਲੇਜੇ 'ਚ ਗਰਮੀ, ਸਾਡਾ ਤਾਂ ਜੀ ਸੁਭਾਅ ਬਹੁਤ ਕੌੜਾ।
ਅੱਛਾ। ਹੂੰ
ਖਾਸ ਕਰਕੇ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਆਪਣੇ ਪੰਜਾਬ ਦੇ ਵਿੱਚ ਜੇ ਕਿਤੇ ਆਪਣੇ ਪੇਸ਼ੈਂਸ ਆ ਜੇ ਨਾ ਜੀ, ਸਬਰ ਸੰਤੋਖ ਆਪਾਂ ਨੂੰ ਜਿਹੜਾ ਬਖਸ਼ਿਆ ਅਕਾਲ ਪੁਰਖ ਨੇ, ਜੇ ਕਿਤੇ ਉਹ ਆ ਜੇ, ਸਾਡੇ ਤੋਂ ਅਮੀਰ ਆਦਮੀ ਪੂਰੀ ਦੁਨੀਆ ਤੇ ਲੱਭਣਾ ਮੁਸ਼ਕਿਲ ਆ।
ਹੂੰ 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 ਠੀਕ ਹੈ।
ਸ਼ੇਖਾਂ ਦੇ ਵਿੱਚ ਸਭ ਤੋਂ ਵੱਡੀ ਅਮੀਰੀਅਤ ਕੀ ਆ?
ਹੂੰ
ਉਹ ਲੜਨਗੇ ਨਹੀਂ ਕਿਸੇ ਨਾਲ।
ਹੂੰ
ਉਹਨਾਂ ਦਾ ਕੋਈ ਲੱਖ ਕਰੋੜ ਦਾ ਨੁਕਸਾਨ ਹੋ ਜੇ, ਐ ਕੋਈ ਗੱਲ ਨਹੀਂ, ਅਭੀ ਦੇਖਤਾ ਹੈ, ਬਸ ਇੰਨਾ ਉਹਨਾਂ ਨੇ ਕਹਿਣਾ, ਮੁੜ ਕੇ ਅਗਲੇ ਦੀਆਂ ਪੂਛਾਂ ਚੁਕਾਉਣ ਤੱਕ ਚੱਲ ਜਾਣਗੇ।
ਹੂੰ ਹੂੰ ਹੂੰ
ਤੇ ਸਾਡੇ ਵਾਲੇ ਦਾ ਮਾੜੀ ਐ ਚੁੰਡੀ ਭਰਤੀ, ਚੁੰਡੀ ਕਿਵੇਂ ਭਰੀ ਤੂੰ, ਇੱਥੇ ਤੱਕ ਚੱਲ ਜਾਣਗੇ ਜੀ।
ਹੂੰ ਹੂੰ ਹੂੰ
ਜਦੋਂ ਤੁਸੀਂ ਸ਼ਾਂਤ ਹੋ, ਤੁਹਾਡੇ ਡਿਸੀਜਨ ਮੇਕਿੰਗ ਬੈਟਰ ਰਹੂਗੀ।
ਓਕੇ।
ਜਦੋਂ ਤੁਸੀਂ ਹਾਈਪਰ ਹੋਣ ਲੱਗੇ, ਤੁਹਾਡੀ ਡਿਸੀਜਨ ਮੇਕਿੰਗ ਉਸੇ ਟਾਈਮ ਜ਼ੀਰੋ ਹੋ ਗਈ, ਤੁਸੀਂ ਫਾਈਟ ਵਾਲੇ ਮੋਡ 'ਚ ਆ ਗਏ।
ਹੂੰ
ਜਿਹੜੀ ਚਾਂਦੀ ਹੈ, ਇਹ ਮੈਂ ਕਹੂੰਗਾ ਜੀ ਸਾਰੇ ਪੰਜਾਬ ਦੀ ਯੂਥ, ਸਾਰੇ ਪੰਜਾਬ ਦੇ ਬਜ਼ੁਰਗ, ਸਾਰੇ ਪੰਜਾਬ ਦੇ ਨੌਜਵਾਨ ਇਹਨੂੰ ਆਪਦੀ ਜੇਬ 'ਚ ਰੱਖਣੀ ਸ਼ੁਰੂ ਕਰ ਦੇਣ।
ਹੂੰ ਅੱਛਾ, ਇਹ ਹੈ ਕਿ ਇਹ ਚਾਂਦੀ ਹੈ ਨਾ ਇਹ ਜਿਹੜੀ ਤੁਸੀਂ ਡੱਬੀ?
ਇਹ ਚਾਂਦੀ ਦੀ ਡੱਬੀ ਹੈ ਜੀ, ਇਹ ਚਾਂਦੀ ਦੀ ਡੱਬੀ ਹੈ।
ਅੱਛਾ, ਤੇ ਫਿਰ ਸਫੈਦ ਇਲਾਇਚੀ ਤੁਸੀਂ ਕਿੱਥੋਂ ਲਿਆਏ?
ਮੈਂ ਤੁਹਾਨੂੰ ਦੱਸਦਾ ਜੀ, ਇਹ ਚਾਂਦੀ ਦੀ ਡੱਬੀ ਸੱਤ ਅੱਠ ਹਜ਼ਾਰ ਦੀ ਵੱਧ ਤੋਂ ਵੱਧ ਮਿਲ ਜੂਗੀ ਤੁਹਾਨੂੰ।
ਹੂੰ ਹੂੰ
ਇਹ ਚਾਂਦੀ ਦੀ ਡੱਬੀ ਤੁਸੀਂ ਆਪਦੀ ਜੇਬ 'ਚ ਰੋਜ਼ਾਨਾ ਰੱਖੋ।
ਠੀਕ ਹੈ।
ਇਹਦੇ ਵਿੱਚ ਕੀ ਪਾਉਣਾ? ਕੋਈ ਵੀ ਗਲਤ ਕਿਸੇ ਵੀ ਚੀਜ਼, ਪਰ ਆਪਾਂ ਆਪਦਾ ਕਰੈਕਟਰ ਉੱਚਾ ਕਰਨਾ।
ਹੂੰ
ਤੁਹਾਡਾ ਕਰੈਕਟਰ ਤੁਹਾਡੀ ਲਾਈਫ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦਾ।
ਹੂੰ
ਜੇਕਰ ਤੁਹਾਨੂੰ ਕੋਈ ਬੰਦਾ ਤੁਹਾਡੀ ਚਾਂਦੀ ਦੀ ਡੱਬੀ ਕਰਕੇ ਤੁਹਾਡਾ ਮਜ਼ਾਕ ਉਡਾਉਣ ਲੱਗ ਗਿਆ, ਤੁਸੀਂ ਕਿੰਨੇ ਰਹੀਸ ਹੋ ਵੀ ਤੁਸੀਂ ਚਾਂਦੀ ਦੀ ਡੱਬੀ ਰੱਖ ਸਕਦੇ ਹੋ, ਪਰ ਉਡਾਉਂਦਾ ਤੁਹਾਡਾ ਮਜ਼ਾਕ ਹੈ ਵੀ ਇਹਦਾ ਐਡਿਕਟਡ, ਇੱਕ ਦਿਨ ਇਹਨੂੰ ਫੀਮ ਨਾ ਮਿਲੇ ਤਾਂ ਉਹ ਤੁਰ ਨਹੀਂ ਸਕਦਾ।
ਹੂੰ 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 ਹੂੰ
ਤਾਂ ਮੈਂ ਹੱਥ ਜੋੜਦਾ, ਤੁਹਾਡਾ ਕਰੈਕਟਰ ਇੰਨਾ ਕੁ ਉੱਚਾ ਹੋਵੇ, ਤੁਹਾਨੂੰ ਕੋਈ ਬੰਦਾ ਉਂਗਲ ਕਰਕੇ ਨਾ ਕਹਿ ਸਕੇ ਇਹ ਬੰਦਾ ਇਸ ਚੀਜ਼ ਦਾ ਐਡਿਕਟ ਆ।
ਠੀਕ ਹੈ।
ਸੋ ਇਹ ਪੰਜਾਬ ਦੀ ਹਰ ਯੂਥ ਦੇ, ਹਰ ਬਜ਼ੁਰਗ ਦੇ ਜੇਬ 'ਚ ਹੋਣੀ ਚਾਹੀਦੀ ਹੈ ਚਾਂਦੀ ਦੀ ਇੱਕ ਡੱਬੀ।
ਹੂੰ
ਉਹ ਡੱਬੀ ਦੇ ਵਿੱਚ ਹੋਣੀ ਚਾਹੀਦੀ ਹੈ ਚਾਂਦੀ ਦੇ ਵਰਕ ਵਾਲੀ ਇਲਾਇਚੀ। ਆਹ ਦੇਖੋ, ਆਹ ਇਲਾਇਚੀ ਆ।
ਅੱਛਾ ਅੱਛਾ, ਠੀਕ ਹੈ।
ਔਰ ਤੁਸੀਂ ਇਹ ਇਲਾਇਚੀ ਜਦੋਂ ਖਾਣੀ ਸ਼ੁਰੂ ਕਰਤੀ, ਤੁਸੀਂ ਇੱਕ ਚੀਜ਼ ਦੇਖੋਗੇ ਫਰੂਕੀ ਜੀ, ਅੱਗੇ ਨਾ ਤੁਸੀਂ ਮੰਦਿਰ ਅਸੀਂ ਜਾਣਾ ਛੋਟੇ ਹੁੰਦੇ, ਮੰਦਿਰ ਤੋਂ ਨਿਕਲਣਾ ਉਹਨਾਂ ਨੇ ਸਾਨੂੰ ਪਤਾਸੇ ਤੇ ਨਾਲ ਇਲਾਇਚੀ ਦੇ ਦੇਣੀ।
ਜੀ। ਹੂੰ ਹੂੰ ਹੂੰ
ਕਿਸੇ ਚੰਗੇ ਬਹੁਤ ਵਧੀਆ ਉੱਥੇ ਜਾਓਗੇ ਨਾ, ਪੁਰਾਣੇ ਜਿਹੜੇ ਹੈਗੇ ਸਾਊਥ ਇੰਡੀਅਨ ਆਪਣੇ ਰੈਸਟੋਰੈਂਟ ਨੇ, ਬਹੁਤ ਚੰਗੇ ਮੰਨੇ ਗਏ ਨੇ, ਉਹਨਾਂ ਦੇ ਵਿੱਚ ਕੀ ਹੁੰਦਾ, ਤੁਸੀਂ ਜਿੱਦਾਂ ਹੀ ਨਿਕਲਦੇ ਹੋ ਤੁਹਾਨੂੰ ਪਾਨ ਦਿੰਦੇ ਆ।
ਹੂੰ
ਪਾਨ ਨਹੀਂ ਦਿੰਦੇ ਤਾਂ ਇਲਾਇਚੀ ਦਿੰਦੇ ਆ,
ਹੂੰ
ਇਲਾਇਚੀ ਨਹੀਂ ਦੇਣਗੇ ਤਾਂ ਸੌਂਫ ਦੇ ਦੇਣਗੇ।
ਠੀਕ ਹੈ।
ਹੁਣ ਤਿੰਨ ਚੀਜ਼ਾਂ ਦੇਣਗੇ। ਉਹਦਾ ਕਾਰਨ ਉਹ ਕਹਿੰਦੇ ਮਹਾਰਾਜ ਜੋ ਤੁਸੀਂ ਖਾਧਾ ਪੀਤਾ ਤੁਹਾਡਾ ਪਹਿਲੀ ਗੱਲ ਸ਼ੁਕਰੀਆ ਦਾ। ਚਾਂਦੀ ਦੀ ਵਰਕ ਵਾਲੀ ਜਿਹੜੀ ਚਾਂਦੀ ਵਾਲੀ ਇਹ ਇਲਾਇਚੀ ਹੈਗੀ ਆ, ਜਿਹੜੀ ਇਹ ਚਾਂਦੀ ਦੇ ਵਰਕ ਵਾਲੀ ਸਫੈਦ ਇਲਾਇਚੀ ਹੈਗੀ ਆ, ਇਹਦਾ ਸਭ ਤੋਂ ਵੱਡਾ ਗੁਣ ਇਹ ਆ, ਕਿਸੇ ਬੰਦੇ ਦਾ ਫਰਜ਼ ਕਰ ਲਓ ਜੀ ਕਲੇਸ਼ ਕਰਨ ਤੋਂ ਹਰ ਟਾਈਮ ਜੀ ਕਰਦਾ ਹੋਵੇ,
ਸਫੈਦ ਇਲਾਇਚੀ, ਹੂੰ ਮਤਲਬ ਝਗੜਾ, ਅ, ਮਤਲਬ ਗੁੱਸੇਖੋਰ ਹੈ।
ਗੁੱਸੇਖੋਰ ਬੰਦੇ ਹੁੰਦੇ ਆ, ਗੁੱਸੇ ਵਾਲੀ ਤਸੀਰ ਹੁੰਦੀ ਹੈ, ਗਰਮ ਤਸੀਰ ਦੇ ਬੰਦੇ ਹੁੰਦੇ ਆ, ਲੜਾਕੇ ਬੰਦੇ ਹੁੰਦੇ ਆ, ਉਹਨਾਂ ਬੰਦਿਆਂ ਨੇ ਹਮੇਸ਼ਾ ਨੁਕਸਾਨ ਹੀ ਕਰਾਇਆ ਉਹਦੇ ਗੁੱਸੇ ਦੇ ਵਿੱਚ।
ਹੂੰ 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 ਬਿਲਕੁਲ ਠੀਕ।
ਸੋ ਬਿਹਤਰ ਤਾਂ ਇਹੀ ਹੁੰਦਾ ਵੀ ਆਪਾਂ ਸ਼ਾਂਤਮਈ ਜਿਹੜੀ ਵੀ ਚੀਜ਼ ਦੀ ਕੋਈ ਮਾੜੀ ਤੋਂ ਮਾੜੀ ਸਿਚੁਏਸ਼ਨ ਹੋਵੇ, ਹੱਲ ਤਾਂ ਹਰ ਚੀਜ਼ ਦਾ ਬੰਦਾ ਕਰ ਲੈਂਦਾ, ਬਲਕਿ ਸ਼ਾਂਤੀ ਦੇ ਨਾਲ ਪਲੈਨਿੰਗ ਵਧੀਆ ਕੀਤੀ ਜਾਂਦੀ ਹੈ ਫਰੂਕੀ ਜੀ।
ਹੂੰ ਬਿਲਕੁਲ ਠੀਕ ਹੈ। ਹੂੰ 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 ਠੀਕ ਹੈ।
ਜੇ ਕੋਈ ਬਹੁਤ ਗੁੱਸੇਖੋਰ ਬੰਦਾ ਹੋਵੇ, ਕਿਸੇ ਤੇ ਗੁੱਸਾ ਵੀ ਆਵੇ, ਤਾਂ ਤੁਸੀਂ ਸ਼ਾਂਤੀ ਨਾਲ ਬੈਠ ਕੇ ਪਲੈਨਿੰਗ ਕਰ ਲਓ, ਸਭ ਸੈੱਟ ਆ ਜਾਣਾ ਤੁਹਾਡੀ ਸਕੀਮ।
ਠੀਕ ਹੈ, ਠੀਕ ਹੈ।
ਸੋ ਉਹਨਾਂ ਲੋਕਾਂ ਵਾਸਤੇ ਇੱਕ ਚਾਂਦੀ ਦੀ ਵਰਕ ਵਾਲੀ ਇਲਾਇਚੀ ਸਵੇਰੇ, ਇੱਕ ਤੁਸੀਂ ਖਾਣੀ ਸ਼ੁਰੂ ਕਰ ਦਿਓ ਸ਼ਾਮ ਨੂੰ, ਸਿਰਫ ਦੋ ਟਾਈਮ ਤੁਸੀਂ ਸ਼ੁਰੂ ਕਰੋ।
ਠੀਕ ਹੈ। ਠੀਕ ਹੈ।
ਤੇ ਮੈਂ ਕਹਿੰਦਾ ਜੀ ਪੰਜਾਬ ਪੂਰਾ ਦਾ ਪੂਰਾ ਪੰਜਾਬ ਦਾ ਰੁਤਬਾ ਬਦਲ ਜੂ, ਪੂਰੇ ਪੰਜਾਬ ਦਾ ਰੁਤਬਾ ਬਦਲ ਜੂ।
ਹੂੰ ਕੀ ਬਾਤ ਹੈ।
ਮੈਂ ਇਕੱਲੇ ਲੁਧਿਆਣਾ ਜਾਂ ਇਕੱਲੇ ਮੈਨੂੰ ਜਿਹੜੇ ਲੋਕ ਜਾਣਦੇ ਉਹਨਾਂ ਦੀ ਨਹੀਂ ਗੱਲ ਕਰਦਾ, ਪੂਰੇ ਪੰਜਾਬ ਦਾ ਰੁਤਬਾ ਬਦਲ ਜੂ ਜੇਕਰ ਇਹ ਚਾਂਦੀ ਦੀ ਡੱਬੀ ਸਾਡੇ ਪੂਰੇ ਪੰਜਾਬ ਦੀ ਯੂਥ ਦੀ ਜੇਬ 'ਚ ਪਹੁੰਚ ਜੇ।
ਹੂੰ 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 ਹੂੰ
ਸਭ ਤੋਂ ਵੱਡੀ ਗੱਲ ਆ ਫਰੂਕੀ ਜੀ, ਇੱਕ ਚੀਜ਼ ਤੁਸੀਂ ਵੇਖੋ, ਸਾਨੂੰ ਪਿਸ਼ਾਬ ਦਾ ਪ੍ਰੈਸ਼ਰ ਪਿਆ ਜੀ।
ਹਾਂਜੀ।
ਹੁਣ ਪਿਸ਼ਾਬ ਦੇ ਪ੍ਰੈਸ਼ਰ ਪਏ ਦੇ ਉੱਤੇ ਮੈਂ ਤੁਹਾਨੂੰ ਕਹਾਂ ਫਰੂਕੀ ਜੀ ਆਓ ਮਾੜਾ ਜਿਹਾ ਯੂ ਐਸ ਏ ਵਾਲੀ ਅਪਾਇੰਟਮੈਂਟ ਆਪਣੀ ਚੱਲੀਏ ਮਾੜਾ ਜਿਹਾ, ਤੁਸੀਂ ਕੰਡਕਚਰ ਕੰਟਰੋਲ ਕਰ ਲਓਗੇ ਜੀ?
ਹੂੰ ਹੂੰ ਹੂੰ
ਤੁਸੀਂ ਕੰਟਰੋਲ ਕਰ ਲਿਆ, ਆਪਾਂ ਅਪਾਇੰਟਮੈਂਟ ਦੇ ਕੇ ਬਾਹਰ ਆਏ, ਆਜੋ ਫਰੂਕੀ ਜੀ ਇੱਕ ਉੱਥੇ ਫੋਟੋ ਕਰਾਏ ਆਉਂਦੇ ਹਾਂ। ਤੁਸੀਂ ਕਹੋਗੇ ਵੀਰੇ ਪਿਸ਼ਾਬ ਦਾ ਪ੍ਰੈਸ਼ਰ ਹੈ, ਬਲੈਡਰ ਪਾੜ ਜੂ, ਮੈਨੂੰ ਜਾ ਲੈਣ ਦੇ, ਇਹੀ ਕਹੋਗੇ ਨਾ ਜੀ।
ਹੂੰ <laughs> ਜੀ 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 ਜੀ।
ਤੁਸੀਂ ਵਾਸ਼ਰੂਮ ਜਾਂਦੇ ਹੋ, ਵਾਸ਼ਰੂਮ ਜਾਂਦੇ ਸਾਰ ਤੁਹਾਡਾ ਵਾਸ਼ਰੂਮ ਆ ਗਿਆ ਜੀ, ਪ੍ਰੋਪਰ ਕਲੀਅਰ ਵਾਸ਼ਰੂਮ ਜਿਹੜਾ ਆਉਣਾ ਚਾਹੀਦਾ ਉਹ ਆ ਗਿਆ ਜੀ।
ਹੂੰ
ਜਿੱਦਾਂ ਹੀ ਵਾਸ਼ਰੂਮ ਨਿਕਲਦਾ ਆਪਾਂ ਨੂੰ ਕੀ ਮਹਿਸੂਸ ਹੁੰਦਾ?
ਰਿਲੈਕਸ।
ਇੱਕ ਸਕੂਨ।
ਹੂੰ
ਮੈਂ ਪਰਸਨਲ ਨਿੱਜੀ ਤੌਰ ਤੇ ਕਹਿ ਸਕਦਾ, ਮੇਰੇ ਆਪਦੇ ਯਾਰ ਦੋਸਤ ਹੈਗੇ, ਅਸੀਂ ਆਪਦੀ ਲਾਈਫ ਦੇ ਵਿੱਚ ਇਹ ਚੀਜ਼ਾਂ ਪਰਤਿਆ ਕੇ ਦੇਖੀਆਂ ਨੇ। ਜਦੋਂ ਤੁਹਾਡਾ ਪ੍ਰੈਸ਼ਰ ਬਣਿਆ ਹੁੰਦਾ, ਤੁਸੀਂ ਉਦੋਂ ਬਾਅਦ ਵਾਸ਼ਰੂਮ ਜਾਣਾ, ਤੁਸੀਂ ਵਾਸ਼ਰੂਮ ਕਰਦੇ ਕਰਦੇ ਅੱਖਾਂ ਵੀ ਬੰਦ ਹੁੰਦੀਆਂ, ਓਏ ਹੋਏ ਸ਼ੁਕਰ ਹੈ, ਇਸ ਹੱਦ ਤੱਕ ਸਕੂਨ ਮਿਲਦਾ।
ਹੂੰ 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 ਠੀਕ ਹੈ।
ਤੇ ਜਦੋਂ ਤੁਹਾਡੇ ਪੇਟ ਦੇ ਵਿੱਚ ਤਿੰਨ ਦਿਨ ਪੁਰਾਣਾ ਮਲ ਪਿਆ, ਉਹ ਤਾਂ ਹਜੇ ਨਿਕਲਿਆ ਨਹੀਂ, ਤੁਸੀਂ ਕਹੀ ਜਾਂਦੇ ਹੋ ਜੀ ਮੇਰਾ ਦਿਮਾਗ ਖਰਾਬ ਹੈ।
ਹੂੰ ਹੂੰ
ਕਈ ਬੰਦੇ ਤੁਸੀਂ ਸੁਣੇ ਹੋਵੇ ਮੇਰਾ ਤਾਂ ਦਿਮਾਗ ਹੀ ਖਰਾਬ ਹੈ।
ਹੂੰ
ਤੁਹਾਡਾ ਦਿਮਾਗ ਨਹੀਂ ਖਰਾਬ, ਤੁਹਾਡਾ ਪੇਟ ਖਰਾਬ।
ਓਕੇ
ਤੁਹਾਡਾ ਪੇਟ ਠੀਕ ਹੋ ਜਾਏ, ਤੁਹਾਡੇ ਵਰਗਾ ਬੰਦਾ ਕੋਈ ਨਹੀਂ।
ਓਕੇ।
ਬਹੁਤ ਬਹੁਤ ਵਾਰੀ ਸਾਨੂੰ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ ਵੀ ਜੀ ਸਾਡੇ ਬਾਪੂ ਜੀ ਬੜੇ ਗੁੱਸੇਖੋਰ ਨੇ, ਇਹਨਾਂ ਨਾਲ ਗੱਲਬਾਤ ਕਰੋ।
ਹੂੰ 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 ਜੀ ਜੀ ਜੀ।
ਅਸੀਂ ਉਹਨਾਂ ਨੂੰ ਜਦੋਂ ਸਾਰੀ ਗੱਲਬਾਤ ਕਰਦੇ ਹਾਂ, ਰਿਪੋਰਟਾਂ ਰਿਪੋਰਟਾਂ ਪੜ੍ਹਦੇ ਹਾਂ, ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਕਹਿ ਦਿੰਦੇ ਹਾਂ ਠੀਕ ਹੈ ਜੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ ਸ਼ੁਰੂ ਕਰ ਦਿਓ।
ਅੱਛਾ।
ਉਹ ਪੰਦਰਾਂ ਦਿਨ ਬਾਅਦ ਆ ਕੇ ਕਹਿੰਦੇ ਜੀ ਸਾਡੇ ਵਾਲੇ ਨਾ ਜੀ ਸੁਭਾਅ ਠੰਡਾ ਜਿਹਾ ਹੋ ਚੱਲਿਆ, ਚਿੜਚਿੜਾਪਨ ਵੀ ਘੱਟ ਗਿਆ, ਲੇਡੀਜ਼ ਦੇ ਵਿੱਚ ਜਿਹੜਾ ਚਿੜਚਿੜਾਪਨ ਹੁੰਦਾ ਉਹ ਵੀ ਘਟਣ ਲੱਗ ਗਿਆ।
ਹੂੰ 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 ਹੂੰ
ਇਹ ਕਿਵੇਂ ਹੋ ਗਿਆ? ਇਹ ਤਾਂ ਹੈ ਦਵਾਈ ਲੀਵਰ ਦੀ। ਫਿਰ ਮੈਂ ਉਹਨਾਂ ਨੂੰ ਸਮਝਾਉਂਦਾ ਹੁੰਦਾ, ਮੈਂ ਕਿਹਾ ਜੀ ਅੱਸੀ ਪਰਸੈਂਟ ਰੋਗ ਪੇਟ ਤੋਂ ਨੇ, ਪਹਿਲੀ ਗੱਲ।
ਹੂੰ
ਦੂਜੀ ਗੱਲ, ਹੁਣ ਮੈਂ ਤੁਹਾਡਾ ਬਲੈਡਰ ਤਾਂ ਰੋਕਿਆ ਹੋਇਆ, ਬਲੈਡਰ 'ਚ ਤਾਂ ਪ੍ਰੈਸ਼ਰ ਬਣਿਆ ਪਿਆ, ਤੁਹਾਡਾ ਦਿਮਾਗ ਕਿਸੇ ਗੱਲ ਨੂੰ ਚੱਲਣਾ ਹੀ ਨਹੀਂ, ਤੁਹਾਡੇ ਅੰਦਰ ਇੱਕ ਐਨਰਜੀ, ਤੁਹਾਡੇ ਅੰਦਰ ਇੱਕ ਊਰਜਾ ਭਰੀ ਪਈ ਆ, ਇੱਕ ਬੈਟਰੀ ਉਹ ਭਰੀ ਪਈ ਆ, ਫਟ ਜੂਗੀ ਥੋੜ੍ਹੇ ਟਾਈਮ ਨੂੰ, ਹੋਰ ਨਹੀਂ ਫਟੂਗੀ, ਅਲਸਰੇਟਿਵ ਕੋਲਾਈਟਿਸ ਵਰਗੀਆਂ ਬਿਮਾਰੀਆਂ ਇਕੱਠੀਆਂ ਕਰ ਲੂਗੀ।
ਹੂੰ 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 ਠੀਕ ਹੈ। ਹੂੰ ਹੂੰ ਹੂੰ
ਜਦੋਂ ਉਸ ਇਨਸਾਨ ਦੀ ਤੁਸੀਂ ਪੇਟ ਦੀ ਦਸ਼ਾ ਸਹੀ ਕਰਤੀ, ਤੁਸੀਂ ਲੱਗਦਾ ਤੁਹਾਨੂੰ ਉਹ ਬੰਦੇ ਨੂੰ ਚਿੜਚਿੜਾਪਨ ਰਹੂ?
ਹੂੰ
ਉਹ ਪੇਟ ਦੀ ਦਸ਼ਾ ਠੀਕ ਹੋਈ ਨਹੀਂ, ਬੰਦੇ ਦਾ ਕੋਲੇਸਟ੍ਰੋਲ ਵੀ ਕੰਟਰੋਲ, ਬੀ ਪੀ ਵੀ control, uric acid control, cholesterol control, ਉਹਦੀ ਓਵਰਆਲ ਲਾਈਫ ਦੇ ਵਿੱਚੋਂ ਬੰਦਾ ਕਹਿੰਦਾ ਯਾਰ ਮੈਂ ਤਾਂ ਜ਼ਿੰਦਗੀ ਐਂ ਉਦੋਂ ਜਿਉਂਦਾ ਹੁੰਦਾ ਸੀ ਜਦੋਂ ਮੇਰੇ ਤੇ ਸਿਰ ਤੇ ਕੋਈ ਕਰਜ਼ਾ ਨਹੀਂ ਸੀਗਾ।
<laughs> ਹੂੰ ਹੂੰ ਹੂੰ
ਇਹਦਾ ਮਤਲਬ ਵੀ ਕਰਜ਼ੇ ਤੋਂ ਵੀ ਵੱਧ ਕੇ ਜੇਕਰ ਤੁਹਾਡਾ ਪੇਟ ਸਾਫ਼ ਨਹੀਂ ਹੋ ਰਿਹਾ ਤਾਂ ਉਦੋਂ ਵੀ ਮਾੜਾ ਲਾਈਫ ਸਟਾਈਲ ਕਰ ਦਿੰਦੇ ਜੇ ਤੁਹਾਡਾ ਪੇਟ ਖਰਾਬ ਹੋ।
ਠੀਕ ਹੈ।
ਤੁਸੀਂ ਜੇਕਰ ਦੇਖੋ ਅਫੋਰਡ ਕਰ ਸਕਦੇ ਹੋ ਤਾਂ ਸਾਰੀ ਜ਼ਿੰਦਗੀ ਖਾਓ।
ਹੂੰ
ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਨਹੀਂ ਜੀ ਤੁਸੀਂ ਇੰਨਾ ਟਾਈਮ ਹੀ ਖਾਓ, ਹੁਣ ਸਰਦੀਆਂ ਚੱਲਦੀਆਂ ਨੇ, ਮੇਰੇ ਅੱਧੇ ਬਾਹਾਂ ਦੀ ਸ਼ਰਟ ਪਾਈ ਹੈ।
ਹੂੰ
ਇਸ ਤੋਂ ਪਹਿਲਾਂ ਮੈਂ ਕਸੌਲੀ ਇੱਕ ਮੀਟਿੰਗ ਸੀਗੀ, ਕਸੌਲੀ ਜਦੋਂ ਮੀਟਿੰਗ 'ਚ ਗਿਆ, ਉਹ ਬੰਦੇ ਮੈਨੂੰ ਦੇਖ ਕੇ ਕਹਿੰਦੇ, ਸਰਦਾਰ ਜੀ ਤੁਹਾਨੂੰ ਦੇਖ ਕੇ ਸਾਨੂੰ ਠੰਡ ਲੱਗਣ ਲੱਗ ਗਈ ਵੱਧ। ਮੈਂ ਕੀ ਗੱਲ ਹੋ ਗਈ ਜੀ?
ਹੂੰ
ਕਹਿੰਦਾ ਇੰਨੀ ਠੰਡ, ਦਸ ਡਿਗਰੀ ਇੱਥੇ ਟੈਂਪਰੇਚਰ ਦਿਨ ਦਾ ਦੁਪਹਿਰ ਦਾ, ਤੇ ਤੁਸੀਂ ਅੱਧੀ ਬਾਹਾਂ ਦੀ ਸ਼ਰਟ ਪਾਈ ਫਿਰਦੇ ਹੋ।
ਹੂੰ ਹੂੰ
ਮੈਂ ਕਿਹਾ ਬਾਈ ਜੀ ਉਹ ਸਾਨੂੰ ਪਤਾ ਅਸੀਂ ਕਿਵੇਂ ਕੰਟਰੋਲ ਕੀਤਾ ਹੋਇਆ।
ਹੂੰ
ਸਾਨੂੰ ਜੇ ਠੰਡ ਮਹਿਸੂਸ ਹੋ ਗਈ, ਸਾਡੇ ਤੋਂ ਪਹਿਲਾਂ ਬੰਦਾ ਕੋਈ ਨਹੀਂ ਹੋਊਗਾ ਜੈਕਟ ਪਾਉਣ ਵਾਲੇ ਚੋਂ।
<laughs> ਜੀ ਜੀ ਜੀ।
ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਜੇ ਅਸੀਂ ਬਿਮਾਰ ਹੋ ਗਏ ਤੇ ਜਿਹੜਾ ਬੰਦਾ ਸਾਨੂੰ ਮਿਲਣਾ ਅਸੀਂ ਉਹਨੂੰ ਕੀ ਮੂੰਹ ਦਿਖਾਵਾਂਗੇ?
ਹੂੰ
ਉਹ ਕਹੂਗਾ ਇਹ ਤਾਂ ਆਪ ਢਿੱਲਾ ਪਿਆ ਹਜੇ।
ਠੀਕ ਹੈ। ਜੀ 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 ਜੀ।
ਸੋ ਇਹ ਚੀਜ਼ਾਂ ਦਾ ਗੌਰ ਰੱਖਣੀ ਜ਼ਰੂਰੀ ਆ। ਔਰ ਇਹ ਜਿਹੜਾ ਨੁਕਤਾ ਵਾ, ਇਹ ਮੈਂ ਆਪਦੀ ਪਰਸਨਲ ਨਿੱਜੀ ਲਾਈਫ ਦੇ ਵਿੱਚ ਇਸਤੇਮਾਲ ਕਰਦਾ ਵਾਂ।
ਹੂੰ ਜੀ।
ਮੈਂ ਪਰਸਨਲੀ ਇਹਨੂੰ ਇਸਤੇਮਾਲ ਕਰਦੇ ਹੋਏ ਮੈਨੂੰ ਸਾਲਾਂ ਤੋਂ ਵੱਧ ਹੋ ਗਏ ਨੇ ਔਰ ਮੈਂ ਆਪਦੀ ਲਾਈਫ ਦੇ ਵਿੱਚ ਇੱਕ ਡਰਾਸਟਿਕ ਚੇਂਜਸ ਦੇਖੇ ਨੇ।
ਹੂੰ
ਜਿਸ ਦਿਨ ਮੈਂ ਨਹੀਂ ਖਾਂਦਾ, ਮੇਰੇ ਨਾਲ ਸੱਚੀ ਵਾਕਈ ਪਤਾ ਕੀ ਹੁੰਦਾ ਜੀ, ਉਸ ਦਿਨ ਵਾਕਈ ਮੈਨੂੰ ਲੱਗਦਾ ਵੀ ਹਾਂ ਯਾਰ ਕੁਛ ਚੀਜ਼ ਦੀ ਕਮੀ ਆ, ਕੋਈ ਚੀਜ਼ ਹੈ।
ਹੂੰ ਹੂੰ ਕੁਛ ਘੱਟ ਹੈ। ਹੂੰ ਹੂੰ
ਤੁਸੀਂ ਇੱਕ ਚੀਜ਼ ਹੋਰ ਦੇਖੋ ਆਪਣੀ, ਹੁਣ ਤੁਸੀਂ ਚਲੇ ਗਏ ਜੀ, ਆਪਣੇ ਕੋਲ ਇੱਕ ਹੋਰ ਬੰਦੇ ਆਏ ਨੇ ਬਾਹਰ, ਜਿਵੇਂ ਹੁਣ ਬਾਈ ਜੀ ਬੈਠੇ ਨੇ, ਹੁਣ ਉਹ ਬਾਈ ਜੀ ਨੂੰ ਜਿੱਦਾਂ ਹੀ ਮੈਂ ਮਿਲਣਾ, ਆਪਣੀ ਇੰਟਰਵਿਊ ਤੋਂ ਬਾਅਦ ਜਿੱਦਾਂ ਮੈਂ ਉਹਨਾਂ ਨੂੰ ਮਿਲਣਾ, ਮੈਂ ਇੱਕ ਇਲਾਇਚੀ ਖਾ ਲੈਣੀ ਹੈ।
ਹੂੰ ਹੂੰ
ਪਹਿਲੀ ਗੱਲ, ਜਦੋਂ ਮੈਂ ਉਸ ਬੰਦੇ ਨੂੰ ਮਿਲੂ, ਮੇਰਾ ਔਰਾ ਕਿੰਨਾ ਸ਼ਾਂਤ।
ਹੂੰ ਹੂੰ
ਚਾਂਦੀ ਕੀ ਕਰਦੀ ਏ? ਚਾਂਦੀ ਦੀ ਡੱਬੀ ਇਹੀ ਤਾਂ ਕਰਦੀ ਏ, ਜਿਵੇਂ ਆਪਾਂ ਅਕਸਰ ਸੁਣਦੇ ਹਾਂ ਵੀ ਸੋਨੇ ਦੀ ਧਾਤ ਨੂੰ ਤੁਸੀਂ ਜੇ ਉਬਾਲ ਕੇ, ਤੁਸੀਂ ਇੱਕ ਚੀਜ਼ ਹੋਰ ਦੇਖੋ, ਆਪਣਾ ਕਿਸੇ ਵੀ ਚੀਜ਼ ਨੂੰ ਤੁਸੀਂ ਪਿੱਤਲ ਲੈ ਲਓ, ਚਾਂਦੀ ਦੇ ਗਲਾਸ ਲੈ ਲਓ, ਆਪਣੇ ਤਾਂਬੇ ਦੇ ਅੱਗੇ ਪਹਿਲਾਂ ਲੋਕ ਭਾਂਡੇ ਵਰਤਦੇ ਸੀਗੇ।
ਹੂੰ ਬੈਕਟੀਰੀਆ। ਹੂੰ ਹੂੰ
ਹੁਣ ਇਹਨਾਂ ਦੀ ਖਾਸੀਅਤ ਕੀ ਹੁੰਦੀ ਹੈ? ਇਹਨਾਂ ਦੀ ਆਪਦੀ ਆਪਦੀ ਤਸੀਰ ਆ।
ਹੂੰ
ਚਾਂਦੀ ਦੀ ਆਪਦੀ ਤਸੀਰ ਆ, ਲੋਹ ਭਸਮ ਦੀ ਆਪਦੀ ਤਸੀਰ ਆ, ਲੋਹਾ ਜਿਹੜਾ, ਉਸ ਤੋਂ ਬਾਅਦ ਸੋਨੇ ਦੀ ਜਿਹਨੂੰ ਸਵਰਨ ਭਸਮ ਕਹਿ ਦਿੰਦੇ ਉਹਦੀ ਆਪਦੀ ਤਸੀਰ ਆ, ਹੀਰਾ ਭਸਮ ਦੀ ਜਮਾਂ ਹੀ ਅੱਡ ਤਸੀਰ ਆ।
ਹੂੰ ਹੂੰ ਹੂੰ
ਸੋ ਇਹ ਤਸੀਰ ਦਾ ਆਪਾਂ ਫਾਇਦਾ ਲੈਣਾ ਔਰ ਉਹਦਾ ਆਪਾਂ ਫਾਇਦਾ ਓਨਾ ਕੁ ਲੈਣਾ ਵੀ ਉਹ ਫਾਇਦਾ ਹੀ ਨਾ ਸਾਡਾ ਨੁਕਸਾਨ ਬਣਨ ਲੱਗ ਜੇ।
ਹੂੰ ਠੀਕ ਹੈ।
ਜਿਵੇਂ ਕਹਿ ਲਓ ਵੀ ਆਪਾਂ ਘਰੇ ਲੈ ਕੇ ਆਏ ਜੀ ਸ਼ੇਰ ਲੈ ਆਏ, ਪਰ ਉਹਨੂੰ ਸ਼ੇਰ ਦਾ ਨੁਕਸਾਨ ਹੈ ਉਹ ਸਾਨੂੰ ਹੀ ਖਾਣ ਲੱਗ ਗਿਆ, ਰਾਖੀ ਤਾਂ ਉਹਨੇ ਕੀ ਕਰਨੀ।
ਠੀਕ ਹੈ। ਜੀ ਜੀ ਜੀ।
ਸੋ ਇਹ ਆਪਾਂ ਉਸ ਅਨੁਸਾਰ ਯੂਜ਼ ਕਰਨਾ, ਇਹ ਹੈ ਸ਼ੇਰ ਹੀ, ਪਰ ਇਹ ਸ਼ੇਰ ਨੂੰ ਆਪਾਂ ਉਸ ਅਨੁਸਾਰ ਯੂਜ਼ ਕਰਨਾ ਵੀ ਸਾਡਾ ਨੁਕਸਾਨ ਨਾ ਹੋਵੇ।
ਹੂੰ ਹੂੰ
ਇੱਕ ਇਲਾਇਚੀ ਤੁਸੀਂ ਮੇਰੇ ਕਹਿਣ ਤੇ ਸਵੇਰੇ ਸ਼ਾਮ ਖਾਣੀ ਸ਼ੁਰੂ ਕਰੋ, ਮੈਂ ਕਹਿੰਦਾ ਜੀ ਸਭ ਤੋਂ ਵਧੀਆ ਤਾਂ ਇਹੀ ਆ।
ਹੂੰ ਹੂੰ
ਤੁਸੀਂ ਨਾਰਮਲ ਇਲਾਇਚੀ ਖਾ ਕੇ ਦੇਖ ਲਿਓ, ਆਹ ਖਾ ਕੇ ਦੇਖ ਲਿਓ, ਤੁਹਾਡੇ ਸਾਹਮਣੇ ਤੁਹਾਡਾ ਜੀ ਕਰੂ ਆਹੀ ਖਾਣੀ, ਗਰੰਟਡ।
ਜੀ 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 ਜੀ।
ਤੁਸੀਂ ਇਹ ਚੀਜ਼ ਚੈੱਕ ਕਰਕੇ ਦੇਖ ਲਿਓ।